ਸਹਿਜ ਅਹੰਕਾਰ ਹਉਮੈ ਤਜੈ ਮਾਇਆ ਸਹਿਜ ਨਾਮ ਸਮਾਵੈ। ਆਪ ਕਰਤਾ ਕਰੇ ਸੋਈ ਆਪ ਤੇਜ ਕਾ ਪਾਈਐ। ਹਰ ਜੀ।
ਸਭ ਦੂਖਨ ਕੋ ਦੂਤਾ, ਹਰ ਘਟ ਘਟੇ ਘਟ ਵਸਤਾ। ਹਰ ਹਰ ਗੁਣ ਗਾਵੈ, ਗੁਰਮੁਖ ਹਰ ਮਿਲਿਆ। ਮੇਰੇ ਮਨ ਤਨ ਅਨੰਦ ਭਏ, ਮੇਰੇ ਮਨ ਤਨ ਅਨੰਦ ਭਏ। ਆਵੈ ਸੰਤੋ, ਹਰਿ ਕਾ ਜਨ ਸੰਤੋ, ਮੇਰਾ। ਈਸ਼ਰ ਕਿਰਪਾ ਭਈ, ਹਰ ਕੀ ਕਿਰਪਾ ਭਈ, ਈਸ਼ਰ ਕਿਰਪਾ ਭਈ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਦੇ ਪਾਵਨ
ਮੈਂ ਅਨਦਿਨੋ ਸਭ ਸਭ ਸਦਾ, ਮੈਂ ਅਨਦਿਨੋ ਸਭ ਸਭ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ।
ਭਵਨ ਮਹੀਪ ਸੁਰ ਨਰ ਅਸੁਰ, ਨੀਚ ਨੀਚ ਬਾਤ ਗੁਣ ਕਹਿ, ਕਰਮ ਨਾਮ ਵਰਣ ਮਤ, ਦਰ ਮਾਹੇ ਠਾਢੀ ਦਰਬਾਰ। ਤੁਝ ਬਿਨ ਸੁਰਤ ਕਰੇ ਕੋ ਮੇਰੀ, ਦਰਸ਼ਨ ਦੀਜੈ ਖੋਲ ਕਿਵਾੜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਮਦਾਨ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ, ਚੌਕੀਆਂ, ਝੰਡੇ, ਬੁੱਗੇ ਜੁਗੋ ਜੁਗੀ ਅਕਾਲ ਧਰਮ ਕਾ ਜੈਕਾਰ ਬੋਲੋ ਜੀ।
ਵਾਹਿਗੁਰੂ।
ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਪੰਥ ਦਾ ਰਾਖਾ ਆਪ ਵਾਹਿਗੁਰੂ। ਹੇ ਅਕਾਲ ਪੁਰਖ, ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ, ਗੁਰਧਾਮਾਂ ਦੇ, ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲ੍ਹੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ।
ਹੇ ਨਿਮਾਣਿਆਂ ਦੇ ਮਾਣ ਨਿਤਾਣ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆਪ ਜੀ ਦੇ ਪਾਵਨ ਪਵਿੱਤਰ ਚਰਨ ਕਮਲਾਂ ਪਾਸ ਸਮੂਹ ਸੰਗਤ ਵੱਲੋਂ ਅਰਦਾਸ ਬੇਨਤੀ ਜੋੜਦੀ ਹੈ। ਸਤਿਗੁਰੂ ਜੀਓ, ਆਪ ਜੀ ਦੇ ਪਾਵਨ ਪਵਿੱਤਰ ਮਹਾਵਾਕ ਹਨ। ਹੋਲੀ ਕੀਨੀ ਸੰਤ ਸੇਵ, ਰੰਗ ਲਾਗਾ ਅਤਿ ਲਾਲ ਦੇਵ। ਲਾਲ ਰੰਗ ਤਿਸ ਕਉ ਲੱਗਾ, ਜਿਸ ਕੇ ਵਡ ਭਾਗਾ। ਮੈਲਾ ਕਦੇ ਨ ਹੋਵਈ, ਨਹਿ ਲਾਗੈ ਦਾਗਾ। ਨਾਸਰੋ ਮਨਸੂਰ ਗੁਰ ਗੋਬਿੰਦ ਸਿੰਘ, ਏਜ਼ਦੀ ਮਨਜ਼ੂਰ ਗੁਰ ਗੋਬਿੰਦ ਸਿੰਘ। ਐਸੇ ਦੀਨ ਦਿਆਲ ਸਤਿਗੁਰੂ ਸਾਹਿਬੇ ਕਮਾਲ, ਅੰਮ੍ਰਿਤ ਕੇ ਦਾਤੇ, ਪੰਥ ਦੇ ਵਾਲੀ, ਸਰਬੰਸ ਦਾਨੀ, ਕਲਗੀਧਰ ਦਸ਼ਮੇਸ਼ ਪਿਤਾ, ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਆਪ ਜੀ ਦੁਆਰਾ ਆਪਣੇ ਪਿਆਰੇ ਖਾਲਸਾ ਪੰਥ ਨੂੰ ਬਖਸ਼ਿਸ਼ ਕੀਤਾ ਹੋਇਆ ਕੌਮੀ ਤਿਉਹਾਰ ਹੋਲਾ ਮਹੱਲਾ ਸਮੁੱਚਾ ਹੀ ਖਾਲਸਾ ਪੰਥ ਆਪ ਜੀ ਦੇ ਪਾਵਨ ਪਵਿੱਤਰ ਅਸਥਾਨ, ਆਪ ਜੀ ਦੇ ਵਸਾਈ ਹੋਈ ਨਗਰੀ ਸ੍ਰੀ ਅਨੰਦਪੁਰ ਸਾਹਿਬ ਜੀ ਵਿਖੇ ਬੜੀ ਚੜ੍ਹਦੀ ਕਲਾ ਤੇ ਜਾਹੋ ਜਲਾਲ ਦੇ ਨਾਲ ਮਨਾ ਰਿਹਾ ਹੈ। ਸਤਿਗੁਰੂ ਜੀਓ, ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀਓ ਮਹਾਰਾਜ, ਆਪ ਜੀ ਦੇ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਪਾਤਾਲਪੁਰੀ ਸਾਹਿਬ ਜੀ ਵਿਖੇ, ਸ੍ਰੀ ਕੀਰਤਪੁਰ ਸਾਹਿਬ ਜੀ ਵਿਖੇ ਹੋਲੇ ਮਹੱਲੇ ਦੇ ਪਹਿਲੇ ਪੜਾਅ ਨੂੰ ਮੁੱਖ ਰੱਖਦਿਆਂ ਹੋਇਆਂ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ ਦੇ ਸ੍ਰੀ ਅਖੰਡ ਪਾਠ ਸਾਹਿਬ ਸਿੱਖ ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਦੇ ਸਮੁੱਚੇ ਪ੍ਰਬੰਧ ਵੱਲੋਂ ਸਮੁੱਚੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਪ੍ਰਾਰੰਭ ਕਰਵਾਏ ਜਾ ਰਹੇ ਹਨ। ਸਤਿਗੁਰੂ ਜੀ, ਪਾਠੀ ਸਿੰਘ ਹਾਜ਼ਰ ਹਨ। ਪਾਠੀ ਸਿੰਘਾਂ ਦੇ ਸੀਸ ਉੱਤੇ ਮਿਹਰ ਭਰਿਆ ਹੱਥ ਰੱਖਣਾ, ਮਿਹਰ ਭਰਿਆ ਹੱਥ ਰੱਖ ਕੇ ਸ਼ੁੱਧ ਆਦਿ ਤੋਂ ਮੱਧ, ਮੱਧ ਤੋਂ ਸੰਪੂਰਨ ਭੋਗ ਪਾਉਣੇ। ਸਤਿਗੁਰੂ ਜੀਓ, ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੋਵਾ, ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ, ਹਾਥ ਦੇ ਰਾਖੈ ਆਪਣੇ ਕੋ, ਸਾਸ ਸਾਸ।
ਸਿੰਘ ਸਾਹਿਬ ਜੀ ਮਹਾਰਾਜ ਜੀ ਦੁਆਰਾ ਆਪਣੇ ਪਿਆਰੇ ਖਾਲਸਾ ਪੰਥ ਨੂੰ ਬਖਸ਼ਿਸ਼ ਕੀਤਾ ਹੋਇਆ ਕੌਮੀ ਤਿਉਹਾਰ ਹੋਲਾ ਮਹੱਲਾ ਸਮੁੱਚਾ ਹੀ ਖਾਲਸਾ ਪੰਥ ਬੜੀ ਚੜ੍ਹਦੀ ਕਲਾ ਦੇ ਨਾਲ, ਬੜੀ ਸ਼ਰਧਾ ਭਾਵਨਾ ਤੇ ਜਾਹੋ ਜਲਾਲ ਦੇ ਨਾਲ ਹਰ ਸਾਲ ਸ਼੍ਰੀ ਅਨੰਦਪੁਰ ਸਾਹਿਬ ਜੀ ਵਿਖੇ ਮਨਾਉਂਦਾ ਹੈ ਔਰ ਇਸ ਸਾਲ 21 ਤੋਂ ਲੈ ਕਰਕੇ 26 ਤਰੀਕ ਤੱਕ ਹੋਲਾ ਮਹੱਲਾ ਸਮੁੱਚਾ ਹੀ ਖਾਲਸਾ ਪੰਥ ਸ਼੍ਰੀ ਅਨੰਦਪੁਰ ਸਾਹਿਬ ਜੀ ਵਿਖੇ ਮਨਾ ਰਿਹਾ ਹੈ। ਔਰ ਅੱਜ 21 ਤਰੀਕ ਨੂੰ ਪਹਿਲੇ ਪੜਾਅ ਦਾ ਹੋਲਾ ਮਹੱਲਾ ਜਿਹੜਾ ਹੈ ਸੰਗਤਾਂ ਵੱਲੋਂ, ਸਮੁੱਚੇ ਖਾਲਸਾ ਪੰਥ ਵੱਲੋਂ ਸ਼੍ਰੀ ਕੀਰਤਪੁਰ ਸਾਹਿਬ ਜੀ ਵਿਖੇ ਮਨਾਇਆ ਜਾਂਦਾ ਔਰ ਅੱਜ ਸ਼੍ਰੀ ਪਤਾਲਪੁਰੀ ਸਾਹਿਬ ਜੀ ਵਿਖੇ ਸ਼੍ਰੀ ਅਖੰਡ ਪਾਠ ਸਾਹਿਬਾਂ ਦੀ ਪ੍ਰਾਰੰਭਤਾ ਹੋ ਚੁੱਕੀ ਹੈ। ਦਾਸ ਸਮੁੱਚੇ ਹੀ ਖਾਲਸਾ ਪੰਥ ਨੂੰ ਬੇਨਤੀ ਕਰਦਾ ਹੈ ਕਿ ਇਹਨਾਂ ਸਮਾਗਮਾਂ ਦੇ ਵਿੱਚ ਹਾਜ਼ਰੀਆਂ ਭਰ ਕੇ ਆਪਣਾ ਜੀਵਨ ਸਫਲਾ ਕਰੋ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ, ਅੰਮ੍ਰਿਤ ਛਕੋ, ਸਿੰਘ ਸੱਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਿਮਾਚਲ ਪ੍ਰਦੇਸ਼ ਤੋਂ ਹਰ ਸਾਲ ਪਿਛਲੇ 27 ਸਾਲ ਹੋ ਗਏ ਨਗਰ ਕੀਰਤਨ ਪ੍ਰਾਰੰਭ ਹੋ ਕਰਕੇ ਹੋਲੇ ਮਹੱਲੇ ਦੀ ਆਰੰਭਤਾ ਕਰਨ ਵਾਸਤੇ ਉਹ ਸਾਰੀ ਸੰਗਤ ਨਗਰ ਕੀਰਤਨ ਦੇ ਰੂਪ ਵਿੱਚ ਸ਼੍ਰੀ ਕਿਲ੍ਹਾ ਸ਼੍ਰੀ ਆਨੰਦਗੜ੍ਹ ਸਾਹਿਬ ਜੀ ਵਿਖੇ ਪਹੁੰਚਦੀ ਹੈ। ਔਰ ਉਸ ਨਗਰ ਕੀਰਤਨ ਦੇ ਵਿੱਚ ਕੱਲ੍ਹ ਬੜੀ ਦੁਖਦਾਈ ਇੱਕ ਘਟਨਾ ਵਾਪਰੀ ਹੈ। ਨੌਜਵਾਨ ਵੀਰ ਜੋ ਟਰੈਕਟਰ ਦੇ ਹੇਠਾਂ ਆ ਕਰਕੇ ਉਹ ਉਸ ਦੀ ਮੌਤ ਹੋ ਗਈ ਔਰ ਇੱਕ ਗੰਭੀਰ ਜ਼ਖਮੀ ਹੈ। ਦਾਸ ਨੌਜਵਾਨ ਵੀਰਾਂ ਨੂੰ ਖਾਸ ਕਰਕੇ ਬੇਨਤੀ ਕਰਦਾ ਹੈ ਕਿ ਆਪਾਂ ਸਟੰਟਬਾਜ਼ੀ ਤੋਂ ਬਚੀਏ। ਵੀਰ ਟਰੈਕਟਰਾਂ ਉੱਤੇ, ਮੋਟਰਸਾਈਕਲਾਂ ਉੱਤੇ ਸਟੰਟ ਕਰਦੇ ਨੇ, ਇਹ ਗੱਲ ਬਿਲਕੁਲ ਠੀਕ ਨਹੀਂ ਹੈ। ਇਸ ਕਰਕੇ ਸਾਰੇ ਵੀਰਾਂ ਨੂੰ, ਨੌਜਵਾਨ ਵੀਰਾਂ ਨੂੰ ਖਾਸ ਕਰਕੇ ਬੇਨਤੀ ਹੈ ਕਿ ਆਪਾਂ ਗੁਰੂ ਦੀ ਭੈ ਭਾਵਨੀ ਦੇ ਵਿੱਚ ਰਹਿ ਕੇ ਚੜ੍ਹਦੀ ਕਲਾ ਦੇ ਨਾਲ ਇਹ ਹੋਲਾ ਮਹੱਲਾ ਤਿਉਹਾਰ ਮਨਾਉਣਾ ਹੈ। ਆਪਾਂ ਸਟੰਟਬਾਜ਼ੀ, ਹੁੱਲੜਬਾਜ਼ੀ ਔਰ ਸਟੰਟਬਾਜ਼ੀ ਟਰੈਕਟਰਾਂ ਦੀ, ਮੋਟਰਸਾਈਕਲਾਂ ਦੀ ਬਿਲਕੁਲ ਨਾ ਕਰੀਏ ਜੀ।
ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਵਸਾਈ ਹੋਈ ਇਹ ਮਹਾਨ ਨਗਰੀ ਸ੍ਰੀ ਅਨੰਦਪੁਰ ਸਾਹਿਬ, ਇਸ ਧਰਤੀ 'ਤੇ ਸਤਿਗੁਰਾਂ ਨੇ ਬਹੁਤ ਵਰਦਾਨ ਇਸ ਧਰਤੀ ਨੂੰ ਬਖਸ਼ਿਸ਼ ਕੀਤੇ। ਇਹ ਉਹੀ ਧਰਤੀ ਆ ਜਿਸ ਧਰਤੀ ਤੋਂ ਵੱਖ-ਵੱਖ ਧਰਮਾਂ ਵਿੱਚ ਵੰਡੇ ਹੋਏ ਲੋਕ, ਵੱਖ-ਵੱਖ ਫਿਰਕਿਆਂ ਵਿੱਚ ਵੰਡੇ ਹੋਏ ਲੋਕ, ਜਿਨ੍ਹਾਂ ਨੂੰ ਧਾਰਮਿਕ ਸਥਾਨਾਂ 'ਤੇ ਪੈਰ ਪਾਉਣ ਦਾ ਹੁਕਮ ਨਹੀਂ ਸੀ, ਉਹਨਾਂ ਸਾਰਿਆਂ ਨੂੰ ਸਤਿਗੁਰੂ ਜੀ ਨੇ ਗਲਵੱਕੜੀ 'ਚ ਲੈ ਕੇ ਖੰਡੇ ਬਾਟੇ ਦੀ ਪੌਲ ਬਖਸ਼ਿਸ਼ ਕੀਤੀ। ਨਿਰੀ ਖੰਡੇ ਬਾਟੇ ਦੀ ਪੌਲ ਨਹੀਂ ਬਖਸ਼ਿਸ਼ ਕੀਤੀ, ਉਹਨਾਂ ਨੂੰ ਸਤਿਗੁਰੂ ਜੀ ਨੇ ਆਪਣੀ ਗਲਵੱਕੜੀ 'ਚ ਲੈ ਕੇ ਜਿਹੜੇ ਦੱਬੇ ਲਤਾੜੇ ਸੀ ਉਹਨਾਂ ਨੂੰ ਰਾਜਿਆਂ ਦੇ ਮੁਕਾਬਲੇ ਦੇ ਵਿੱਚ ਖੜ੍ਹੇ ਕੀਤਾ। ਇਹੀਓ ਕਾਰਨ ਸੀ ਕਿ ਇਸ ਧਰਤੀ ਦੇ ਉੱਤੇ ਪਹਾੜੀ ਰਾਜੇ ਉਹ ਸਤਿਗੁਰੂ ਜੀ ਦੇ ਨਾਲ ਇਹ ਪਵਿੱਤਰ ਸਿਧਾਂਤਾਂ ਨੂੰ ਨਾ ਕਬੂਲਦੇ ਹੋਏ ਝਗੜੇ ਕਰਦੇ ਰਹੇ। ਪਰ ਸਤਿਗੁਰੂ ਜੀ ਨੇ ਇਹ ਖਾਲਸਾਈ ਜਾਹੋ ਜਲਾਲ ਨੂੰ 1699 ਦੀ ਵਿਸਾਖੀ ਤੋਂ ਬਾਅਦ ਫਿਰ 1700 ਦੇ ਵਿੱਚ ਇੱਕ ਕੌਮੀ ਤਿਉਹਾਰ ਖਾਲਸੇ ਨੂੰ ਬਖਸ਼ਿਸ਼ ਕੀਤਾ, ਹੋਲਾ ਮਹੱਲਾ। ਉਵੇਂ ਸਾਰੇ ਤਿਉਹਾਰ ਵੱਖ-ਵੱਖ ਧਰਮਾਂ ਦੇ, ਉਹਨਾਂ ਸਾਰਿਆਂ ਨੂੰ ਮੁਬਾਰਕ ਆ। ਪਰ ਸਿੱਖ ਪੰਥ ਦੇ ਵਿੱਚ ਜਿਹੜੇ ਸਾਡੇ ਤਿਉਹਾਰ ਆ, ਉਹ ਜਦੋਂ ਦਾ ਹੁਣ ਨਾਨਕਸ਼ਾਹੀ ਕੈਲੰਡਰ ਬਣਿਆ ਅਤੇ ਤਾਂ ਸਾਰਿਆਂ ਨੂੰ ਆਮ ਤਾਂ ਇਹ ਹੁੰਦਾ ਸੀ ਵੀ ਹੋਲਾ ਮਹੱਲਾ ਜੇ ਆਪਾਂ ਕਿਤੇ ਉੱਧਰ ਜਾਣਾ, ਦੀਵਾਲੀ ਮਨਾਉਣ ਚੱਲੇ ਹਾਂ, ਮੀਰੀ ਪੀਰੀ ਦਿਵਸ, ਮੀਰੀ ਪੀਰੀ ਹੁਣ ਆਪਾਂ ਉਹਨੂੰ ਦਿਵਸ ਕਹਿੰਦੇ ਹਾਂ। ਸੋ ਇਤਿਹਾਸਕ ਇਹ ਇੱਥੇ ਬੜੀ ਵੱਡੀ ਪਿਰਤ ਸੀ ਕਿ ਸਤਿਗੁਰੂ ਜੀ ਨੇ ਮਾਨਸਿਕ ਤੌਰ ਦੇ ਉੱਤੇ ਸਿੱਖ ਨੂੰ ਤਕੜਾ ਹੋਣ ਲਈ ਪਵਿੱਤਰ ਗੁਰਬਾਣੀ ਦਾ ਖਜ਼ਾਨਾ ਬਖਸ਼ਿਸ਼ ਕੀਤਾ ਅਤੇ ਸਰੀਰਕ ਤੌਰ ਦੇ ਉੱਤੇ ਇਹ ਹੋਲੇ ਮਹੱਲੇ ਦੇ ਉੱਤੇ ਸਾਰੇ ਹੀ ਸੰਗਤ ਨੂੰ ਖੁੱਲ੍ਹਾ ਸੱਦਾ ਹੁੰਦਾ ਸੀ, ਉਹ ਸਾਰੇ ਇੱਥੇ ਆਉਂਦੇ ਸੀ। ਔਰ ਫਿਰ ਸਤਿਗੁਰੂ ਜੀ ਉਹਨਾਂ ਦੇ ਨਾਲ ਵੱਖ-ਵੱਖ ਜੁੱਟ ਬਣਾ ਕੇ ਗੱਤਕੇ ਦੇ ਜੌਹਰ 'ਤੇ ਖੇਡਾਂ ਖੇਡੀਆਂ ਜਾਂਦੀਆਂ ਸੀ, ਜਿਹੜੀ ਅੱਜ ਵੀ ਸਾਡੀ ਪਰੰਪਰਾ, ਮੈਂ ਰਾਤ ਵੀ ਕਿਹਾ ਸੀ, 324 ਸਾਲ ਬਾਅਦ ਉਸੇ ਤਰ੍ਹਾਂ ਸੁਰਜੀਤ ਆ ਜਿਵੇਂ ਸਤਿਗੁਰੂ ਜੀ ਦਾ ਉਹ ਪਹਿਲਾ ਸਮਾਂ ਸੀ। ਸੋ ਖਾਲਸੇ ਪੰਥ ਨੂੰ ਗੁਰੂ ਸਾਹਿਬ ਜੀ ਨੇ ਨਿੱਗਰ ਪੈੜਾਂ ਪਾ ਕੇ ਦਿੱਤੀਆਂ। ਇਹ ਨਿੱਗਰ ਪੈੜਾਂ ਦਾ ਕੌਮੀ ਤਿਉਹਾਰ ਜਿਹੜਾ ਇਹ ਅੱਜ ਸ਼ੁਰੂਆਤ ਇਹਦੀ ਹੋਈ, ਰਾਤ ਉੱਦਾਂ ਨਕਾਰਿਆਂ ਵਜਾ ਕੇ ਸ਼ੁਰੂ ਹੋ ਗਈ ਸੀ। ਅੱਜ ਪਹਿਲਾ ਪੜਾਅ ਇਸ ਪਤਾਲਪੁਰੀ ਦੀ ਧਰਤੀ 'ਤੇ ਸ੍ਰੀ ਅਖੰਡ ਪਾਠ ਸਾਹਿਬ ਦੇ ਪ੍ਰਾਰੰਭ ਹੋ ਕੇ ਪਰਸੋਂ ਨੂੰ ਭੋਗ ਪਾਏ ਜਾਣੇ। ਫਿਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ 'ਤੇ ਪਰਸੋਂ ਨੂੰ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਣਗੇ ਅਤੇ 26 ਤਰੀਕ ਨੂੰ 12 ਵਜੇ ਅਰਦਾਸ ਕਰਕੇ ਸਤਿਗੁਰਾਂ ਦੇ ਸਨਮੁਖ ਪੰਜਾਂ ਪਿਆਰਿਆਂ ਦੇ ਅਗਵਾਈ ਦੇ ਵਿੱਚ ਫਿਰ ਮਹਾਨ ਉਹ ਇੱਕ ਕੀਰਤਨ ਦਰਬਾਰ ਨਗਰ ਕੀਰਤਨ ਦੇ ਰੂਪ ਦੇ ਵਿੱਚ ਸਮੁੱਚੇ ਤੌਰ 'ਤੇ ਖਾਲਸਾ ਪੰਥ ਔਰ ਨਿਹੰਗ ਸਿੰਘਾਂ ਦੀਆਂ ਸਿਰਮੌਰ ਸਾਰੀਆਂ ਜਥੇਬੰਦੀਆਂ ਉਹ ਉਸੇ ਜਾਹੂ ਜਲਾਲ ਦੇ ਨਾਲ ਉਹ ਗੱਤਕੇ ਦੇ ਜੌਹਰ ਦਿਖਾਲਦੇ ਆ ਅਤੇ ਇਹਦੀ ਸੰਪੂਰਨਤਾ ਹੁੰਦੀ ਹੈ। ਮੈਂ ਜਿੱਥੇ ਸਮੁੱਚੇ ਖਾਲਸਾ ਪੰਥ ਨੂੰ ਬਹੁਤ ਬਹੁਤ ਵਧਾਈ ਦਿੰਦਾ, ਉੱਥੇ ਕਾਮਨਾ ਵੀ ਕਰਦਾ ਕਿ ਵਾਰ-ਵਾਰ ਬਾਕੀ ਵੀ ਸਾਰਿਆਂ ਨੇ ਕਿਹਾ ਕਿ ਇਹ ਖਾਲਸਾਈ ਜਾਹੋ ਜਲਾਲ, ਖਾਲਸਾ ਜਾਹੋ ਜਲਾਲ ਦੇ ਤੌਰ 'ਤੇ ਮਨਾਇਆ ਜਾਵੇ, ਨਾ ਕਿ ਇਹਨੂੰ ਚੁਣੌਤੀਆਂ ਦੇਣ ਲਈ ਜਾਂ ਇੱਕ ਦੂਜੇ ਨਾਲ ਲੜਾਈ ਝਗੜੇ ਕਰਨ ਲਈ ਜਾਂ ਉੱਚੀ ਉੱਚੀ ਆਪਾਂ ਡੈਕ ਲਾ ਕੇ ਕੋਈ ਹੋਰ ਗੀਤ ਲਾ ਦਿੰਦੇ ਹਾਂ, ਇੱਦਾਂ ਦੇ ਕਾਰਜ ਨਾ ਕੀਤੇ ਜਾਣ। ਇਹ ਖਾਲਸੇ ਦੀ ਪਵਿੱਤਰ ਧਰਤੀ, ਇਸ ਧਰਤੀ 'ਤੇ ਪਿਆਰ ਦੇ ਨਾਲ, ਸਤਿਕਾਰ ਦੇ ਨਾਲ, ਨਿਮਰਤਾ ਦੇ ਨਾਲ ਇਹ ਸਾਰਿਆਂ ਨਾਲ ਪੇਸ਼ ਆਈਏ। ਸੋ ਇਹੋ ਹੀ ਵੱਡਾ ਸੁਨੇਹਾ ਆ। ਔਰ ਸਤਿਗੁਰੂ ਜੀ ਨੇ ਜਿਹੜਾ ਸਭ ਤੋਂ ਵੱਡਾ ਸਾਨੂੰ ਬਖਸ਼ਿਸ਼ ਕੀਤਾ ਸੀ, ਉਹ ਸੀ ਖੰਡੇ ਬਾਟੇ ਦੀ ਪੌਲ।
ਅਤੇ ਉਹ ਖੰਡੇ ਬਾਟੇ ਦੀ ਪੌਲ ਇੱਥੇ ਨਿਰੰਤਰ ਹੁਣ ਸਾਰੇ ਦਿਨ ਐਵੇਂ ਹੀ ਚੱਲਣੀ ਆ। ਅਤੇ ਖਾਲਸਾ ਪੰਥ ਜਿੱਲੇ ਫਿਰ ਇਕੱਤਰ ਹੁੰਦਾ ਅਤੇ ਉਹ ਸਤਿਗੁਰੂ ਜੀ ਨੇ ਫਿਰ ਫਰਮਾਨ ਵੀ ਸਾਰਿਆਂ ਨੂੰ ਕੀਤਾ ਕਿ ਖਾਲਸਾਈ ਜਿਹੜਾ ਉਹ ਕਿੱਥੇ ਦਾ ਨਿਵਾਸੀ? ਸ਼੍ਰੀ ਅਨੰਦਪੁਰ ਸਾਹਿਬ ਦਾ। ਖਾਲਸੇ ਦਾ ਪਿਤਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ, ਖਾਲਸੇ ਦੀ ਮਾਤਾ ਮਾਤਾ ਸਾਹਿਬ ਕੌਰ ਜੀ। ਅਤੇ ਸਾਡੇ ਪੁਰਾਣੇ ਵੇਲੇ ਜਿੰਨੇ ਅਕਾਲੀ ਹੁੰਦੇ ਸੀ, ਉਹ ਜੇ ਮੋਰਚਿਆਂ 'ਚ ਜਾਂਦੇ ਸੀ ਤਾਂ ਉਹ ਆਪਣਾ ਇਹੋ ਹੀ ਲਿਖਾਉਂਦੇ ਹੁੰਦੇ ਸੀ। ਅਤੇ ਇਹ ਇੱਕ ਪਰੰਪਰਾ ਸੀ ਜਿਹੜੀ ਸਤਿਗੁਰੂ ਜੀ ਨੇ ਕਿਹਾ ਕਿ ਮਾਂ ਪਿਓ ਜਿਹੜੇ ਤੈਨੂੰ ਜਨਮ ਦੇਣ ਵਾਲੇ ਅਤੇ ਤੈਨੂੰ ਫਿਰ ਇਹ ਮਾਨਸਿਕਤਾ ਪੀੜਾ ਅਤੇ ਤੈਨੂੰ ਗੁਰਮਤਿ ਦਾ ਅਤੇ ਤੈਨੂੰ ਅਧਿਆਤਮਿਕਤਾ ਦੇ ਮਾਰਗ ਦੇ ਵਿੱਚ ਪ੍ਰਵੇਸ਼ ਕਰਨ ਲੱਗੇ ਫਿਰ ਖੰਡੇ ਬਾਟੇ ਦੀ ਪੌਲ ਸਤਿਗੁਰੂ ਜੀ ਨੇ ਬਖਸ਼ਿਸ਼ ਕਰਕੇ ਇਹ ਬੜੀਆਂ ਵੱਡੀਆਂ ਜਿਹੜੀਆਂ ਖਾਲਸੇ ਪੰਥ ਨੂੰ ਸਤਿਗੁਰੂ ਜੀ ਨੇ ਬਖਸ਼ਿਸ਼ਾਂ ਜਿਹੜੀਆਂ ਉਹ ਦਿੱਤੀਆਂ। ਸੋ ਅੱਜ ਵੀ ਉਹ ਖਾਲਸਾ ਪੰਥ ਉਹਨਾਂ ਪਰੰਪਰਾਵਾਂ ਦੇ ਅਨੁਕੂਲ ਹਰ ਇੱਕ ਪਰੰਪਰਾ ਦੀ ਪਾਲਣਾ ਕਰਦਾ। ਅਤੇ ਮੈਂ ਕੌਮ ਨੂੰ ਵੀ ਬੇਨਤੀ ਕਰਦਾ ਕਿ ਆਹ ਜਿਹੜਾ ਨਾਜ਼ੁਕ ਸਮਾਂ ਹੁਣ ਇਹਦੇ ਵਿੱਚ ਬਹੁਤ ਵੱਡਾ ਜ਼ੋਰ ਲੱਗਦਾ ਕਿ ਜਥੇਬੰਦੀਆਂ ਦੇ ਵਿੱਚ ਪਾੜ ਪਾਏ ਜਾਣ, ਜਥੇਬੰਦੀਆਂ ਨੂੰ ਤੋੜਿਆ ਜਾਵੇ। ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਆਪਾਂ ਇਹ ਤਿਉਹਾਰ ਵੀ ਮਨਾਈਏ ਅਤੇ ਨਾਲ ਦੀ ਨਾਲ ਸਤਿਗੁਰੂ ਜੀ ਨੇ ਸਾਨੂੰ ਜਿਹੜਾ ਹੁਕਮ ਕੀਤਾ ਸੀ ਜਥੇਬੰਦਕ ਹੋਣ ਦਾ, ਜਥੇਬੰਦਕ ਹੋ ਕੇ ਆਪਣੀ ਸਿੱਖ ਪੰਥ ਦੀ ਐਨਰਜੀ, ਜਿਹੜੀ ਸਿੱਖ ਪੰਥ ਦੀ ਸ਼ਕਤੀ ਆ, ਉਹਨੂੰ ਇੱਕ ਥਾਂ ਇਕੱਤਰ ਕਰੀਏ। ਫਿਰ ਬਹੁਤ ਬਹੁਤ ਵਧਾਈ ਦਿੰਦਾ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਦਲਜੀਤ ਸਿੰਘ।
ਮੈਨੂੰ ਖੁਸ਼ੀ ਹੈ ਕਿ ਖਾਲਸਾਈ ਜਾਹੋ ਜਲਾਲ ਦਾ ਪ੍ਰਤੀਕ, ਚੜ੍ਹਦੀ ਕਲਾ ਦਾ ਪ੍ਰਤੀਕ ਹੋਲਾ ਮਹੱਲਾ ਦਾ ਜਿਹੜਾ ਕੌਮੀ ਤਿਉਹਾਰ ਹੈ, ਅੱਜ ਕੀਰਤਪੁਰ ਸਾਹਿਬ ਦੇ ਇਤਿਹਾਸਕ ਗੁਰਦੁਆਰਾ ਸ਼੍ਰੀ ਪਤਾਲਪੁਰੀ ਸਾਹਿਬ ਵਿਖੇ ਅਖੰਡ ਪਾਠ ਆਰੰਭ ਹੋ ਕੇ ਤੇ ਹੋਲੇ ਮਹੱਲੇ ਦੀ ਸ਼ੁਰੂਆਤ ਹੋਈ। ਹਰ ਸਾਲ ਜਿਹੜਾ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਦੁਨੀਆ ਭਰ ਤੋਂ, ਜਿਹੜਾ ਸਰਬੰਸਦਾਨੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਹ ਵੱਡਾ ਤਿਉਹਾਰ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਸ਼ੁਰੂ ਕੀਤਾ ਸੀ। ਸਾਰੇ ਲੋਕੀ ਧਰਮਾਂ ਤੋਂ ਉੱਪਰ ਉੱਠ ਕੇ, ਜਾਤ ਪਾਤ ਤੋਂ ਉੱਪਰ ਉੱਠ ਕੇ, ਛੂਆਛਾਤ ਤੋਂ ਉੱਪਰ ਉੱਠ ਕੇ, ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ ਦਾ ਜੋ ਨਾਅਰਾ ਇਸ ਧਰਤੀ ਦੇ ਉੱਤੇ ਗੁਰੂ ਸਾਹਿਬ ਨੇ ਬੁਲੰਦ ਕੀਤਾ ਸੀ, ਅੱਜ ਵੀ ਉਸ ਧਰਤੀ ਨੂੰ ਨਤਮਸਤਕ ਹੋਣ ਵਾਸਤੇ ਬੜੀ ਚੜ੍ਹਦੀ ਕਲਾ ਦੇ ਵਿੱਚ ਆਉਂਦੇ। ਔਰ ਗੁਰੂ ਕੀ ਲਾਡਲੀਆਂ ਫੌਜਾਂ ਵੀ ਆਉਂਦੀਆਂ, ਮਾਰਸ਼ਲ ਆਰਟਸ ਦੇ ਵੱਡੇ ਮੁਕਾਬਲੇ ਵੀ ਹੁੰਦੇ ਆ। ਔਰ ਜੋ ਰਵਾਇਤਾਂ ਗੁਰੂ ਸਾਹਿਬ ਨੇ ਉਸ ਵੇਲੇ ਸ਼ੁਰੂ ਕੀਤੀਆਂ ਸੀ ਕਿ ਆਪ ਬੈਠ ਕੇ ਜਿਹੜੀ ਆ ਘੋੜ ਦੌੜ, ਨੇਜ਼ਾਬਾਜ਼ੀ ਅਤੇ ਹੋਰ ਮਾਰਸ਼ਲ ਆਰਟਸ, ਆਪ ਗੁਰੂ ਸਾਹਿਬ ਜਿਸ ਤਰ੍ਹਾਂ ਉਤਸ਼ਾਹਿਤ ਕਰਦੇ ਸੀ, ਅੱਜ ਵੀ ਉਸ ਦਿਨ ਨੂੰ ਯਾਦ ਕਰਦੇ ਹਾਂ। ਇਸ ਸਥਾਨ ਤੋਂ ਆਸ਼ੀਰਵਾਦ ਲੈਣ ਵਾਸਤੇ ਸਾਰੀਆਂ ਜਿਹੜੀਆਂ ਸਿੱਖ ਸੰਸਥਾਵਾਂ, ਸੰਪਰਦਾਵਾਂ, ਗੁਰੂ ਕੀਆਂ ਲਾਡਲੀਆਂ ਫੌਜਾਂ, ਸੰਗਤ ਵੱਡੀ ਗਿਣਤੀ 'ਚ ਆਉਂਦੀ ਹੈ। ਮੈਂ ਸਾਰੀ ਸੰਗਤ ਨੂੰ ਜਿਹੜੀ ਹੈ ਦਿਲ ਦੀਆਂ ਗਹਿਰਾਈਆਂ ਤੋਂ ਵਧਾਈ ਦਿੰਦਾ। ਪ੍ਰਧਾਨ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਸਾਡੇ ਸਤਿਕਾਰਯੋਗ ਮੈਂਬਰ ਸਾਹਿਬ ਬੈਠੇ ਨੇ ਚਾਵਲਾ ਸਾਹਿਬ ਦਾ, ਸਾਰੀ ਕਮੇਟੀ ਦਾ ਧੰਨਵਾਦ ਕਰਦਾ ਕਿ ਬਹੁਤ ਹੀ ਮਿਹਨਤ ਕਰਕੇ ਬੜੇ ਚੰਗੇ ਪ੍ਰਬੰਧ ਜਿਹੜੇ ਨੇ। ਕਈ ਦਿਨਾਂ ਤੋਂ ਮੈਂ ਦੇਖ ਰਿਹਾ ਕਿ ਸਾਰਾ ਸਟਾਫ ਉੱਤੋਂ ਲੈ ਕੇ ਥੱਲੇ ਤੱਕ, ਪ੍ਰਧਾਨ ਸਾਹਿਬ ਕਿੰਨੀ ਵਾਰੀ ਆ ਚੁੱਕੇ ਆ। ਸਿਰਫ ਇੱਕੋ ਮਕਸਦ ਹੈ ਕਿ ਜਿਹੜਾ ਵੀ ਇਸ ਦਰ ਦੇ ਉੱਤੇ ਆਵੇ, ਇੱਥੋਂ ਖੁਸ਼ੀਆਂ ਦੀ ਝੋਲੀ ਭਰ ਕੇ ਲੈ ਕੇ ਜਾਵੇ, ਸੰਤੁਸ਼ਟ ਹੋ ਕੇ ਜਾਵੇ। ਬਹੁਤ ਅੱਛੇ ਪ੍ਰਬੰਧ ਇਹਨਾਂ ਨੇ ਸਾਰੇ ਕੀਤੇ ਆ। ਇਹਨਾਂ ਦਾ ਤਹਿ ਦਿਲ ਤੋਂ ਮੈਂ ਪ੍ਰਧਾਨ ਸਾਹਿਬ ਦਾ ਧੰਨਵਾਦ ਕਰਦਾ। ਇਹ ਹੈ, ਜਦੋਂ ਇਹਨਾਂ ਲੋਕਾਂ ਨੇ ਵੋਟਾਂ ਲੈਣੀਆਂ ਸੀ ਨਾ, ਤੇ ਇੱਕੋ ਹੀ ਰੌਲਾ ਪਾਈ ਜਾਂਦੇ ਸੀ, 70 ਸਾਲ, 70 ਸਾਲ, 70 ਸਾਲਾਂ 'ਚ ਆਹ ਨਹੀਂ ਹੋਇਆ, 70 ਸਾਲਾਂ 'ਚ ਆਹ ਨਹੀਂ ਹੋਇਆ। ਔਰ ਹੁਣ ਮੈਂ ਤੁਹਾਨੂੰ ਕਹਾਂਗਾ ਕਿ ਸੰਗਤ ਨੂੰ ਜਿਹੜਾ ਕੀ ਦਿੱਕਤਾਂ ਆ ਰਹੀਆਂ, ਉਹ ਆਪ ਜਾ ਕੇ ਦਿਖਾਓ, ਗੜ੍ਹਸ਼ੰਕਰ ਤੋਂ ਅਨੰਦਪੁਰ ਸਾਹਿਬ ਰੋਡ ਦਿਖਾ ਕੇ ਕਿ 70 ਸਾਲਾਂ ਦੇ ਵਿੱਚ ਇਹ ਪਹਿਲੀ ਵਾਰੀ ਹੋਇਆ ਕਿ ਕਾਰ ਸੇਵਾ ਵਾਲੇ ਮਹਾਂਪੁਰਖਾਂ ਨੂੰ ਆਪ ਸੜਕ ਬਣਾਉਣੀ ਪੈ ਰਹੀ ਹੈ।
ਜੀ
ਇਹ ਸਰਕਾਰ ਦਾ ਸਹਿਯੋਗ ਹੈ। ਇਹ ਵੀ 70 ਸਾਲਾਂ 'ਚ ਕਦੀ ਨਹੀਂ ਹੋਇਆ ਸੀ। ਸਰਕਾਰਾਂ ਆਪਣੀ ਜ਼ਿੰਮੇਵਾਰੀ ਨਿਭਾਉਂਦੀਆਂ ਰਹੀਆਂ, ਕੋਈ ਜ਼ਿਆਦਾ ਨਿਭਾਉਂਦਾ ਰਿਹਾ, ਕੋਈ ਘੱਟ ਨਿਭਾਉਂਦਾ ਰਿਹਾ, ਲੇਕਿਨ ਅੱਜ ਦੁਨੀਆ ਯਾਦ ਕਰਦੀ ਹੈ ਬਾਦਲ ਸਾਹਿਬ ਨੂੰ ਕਿ ਜਿਨ੍ਹਾਂ ਨੇ ਐਡੀ ਸ਼ਰਧਾ ਦੇ ਨਾਲ ਖਾਲਸੇ ਦੀ ਜਨਮ ਭੂਮੀ ਦੀ ਸੇਵਾ ਕੀਤੀ ਸੀ, ਵਿਰਾਸਤ ਖਾਲਸਾ ਵਰਗੇ ਵੱਡੀਆਂ ਸੰਸਥਾਵਾਂ ਕਾਇਮ ਕਰ ਦਿੱਤੀਆਂ, ਸਾਰੇ ਸ਼ਹਿਰ ਦੀ ਪ੍ਰੋਗਰੈਸ ਕੀਤੀ, ਵੱਡੇ ਵੱਡੇ ਮਾਰਗ ਕੀਰਤਪੁਰ ਸਾਹਿਬ ਤੋਂ ਇੱਧਰ ਨੂੰ ਜੋੜ ਦਿੱਤੇ, ਕਿੰਨੇ ਪੁਲ ਬਣਾਤੇ। ਅੱਜ ਜਿਹੜੇ ਉਹਨਾਂ ਦੇ ਬਣਾਏ ਹੋਏ ਪੁਲ ਆ, ਉਹ ਵੀ ਖਤਰੇ 'ਚ ਪਏ।
ਜੀ।
ਇਸ ਕਰਕੇ ਸਰਕਾਰਾਂ ਨੂੰ ਜਾਗਣਾ ਚਾਹੀਦਾ। ਇੱਦਾਂ ਇਹਨਾਂ ਧਰਮ ਸਥਾਨਾਂ ਦੇ ਨਾਲ ਈਰਖਾ ਕਰਨੀ ਕੋਈ ਚੰਗੀ ਗੱਲ ਨਹੀਂ ਹੁੰਦੀ। ਆਪਣੀਆਂ ਜ਼ਿੰਮੇਵਾਰੀਆਂ, ਇਹ ਤਾਂ ਸੇਵਾ ਹੈ ਜਿਹੜਾ ਕੋਈ ਖੱਟ ਲਵੇ, ਪਰ ਅਫਸੋਸ ਹੈ ਕਿ ਜਿਸ ਲੈਵਲ 'ਤੇ ਸਰਕਾਰ ਦਾ ਸਹਿਯੋਗ ਹੋਣਾ ਚਾਹੀਦਾ ਸੀ, ਉਹ ਸਹਿਯੋਗ ਨਹੀਂ ਹੋਇਆ।
ਧੰਨਵਾਦ।